ਸਤਿ ਸ਼੍ਰੀ ਅਕਾਲ ਜੀ, D five channel Punjabi ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਤੇ ਉਧਰ ਸਰਦਾਰ Sukhbir ਸਿੰਘ ਬਾਦਲ ਸ੍ਰੀ Akal Takht ਸਾਹਿਬ ਵਿਖੇ ਪੇਸ਼ ਹੋ ਗਏ ਨੇ। ਉਹਨਾਂ ਨੇ ਬੰਦ ਲਿਫਾਫਾ ਚਿੱਠੀ ਸ੍ਰੀ Akal Takht ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਸੌਂਪ ਦਿੱਤੀ ਹੈ, ਜਿਸ ਉੱਤੇ ਹੁਣ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਮੀਟਿੰਗ ਕੀਤੀ ਜਾਵੇਗੀ। ਇਸ ਉੱਤੇ ਬਾਗੀ ਧੜੇ ਦੀ ਆਗੂ Bibi Jagir Kaur ਦਾ ਬਿਆਨ ਸਾਹਮਣੇ ਆਇਆ ਹੈ। Bibi Jagir Kaur ਨੇ ਕਿਹਾ ਹੈ ਕਿ ਜੋ ਵੀ ਸ੍ਰੀ Akal Takht ਸਾਹਿਬ ਦੇ ਜਥੇਦਾਰਾਂ ਵੱਲੋਂ ਫੈਸਲਾ ਲਿਆ ਜਾਵੇਗਾ, ਪਾਰਟੀ ਉਸ ਫੈਸਲੇ ਦਾ ਸਵਾਗਤ ਕਰਦੀ ਹੈ। ਨਾਲ ਹੀ ਬੀਬੀ ਹੋਰਾਂ ਨੇ ਕਹਿ ਦਿੱਤਾ ਹੈ ਕਿ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ Akali Dal ਨੂੰ ਇੱਕ ਕੰਪਨੀ ਦੇ ਵਾਂਗੂ ਚਲਾ ਰਹੇ ਨੇ। ਜਿਸ ਤਰ੍ਹਾਂ ਕੰਪਨੀ ਦੀਆਂ ਸਾਰੀਆਂ ਪਾਵਰਜ਼ ਉਸਦੇ ਪ੍ਰਧਾਨ ਕੋਲ ਹੁੰਦੀਆਂ ਨੇ, ਉਸੇ ਤਰ੍ਹਾਂ ਬਾਦਲ ਹੋਰਾਂ ਨੇ ਸਾਰੀਆਂ ਪਾਵਰਾਂ ਆਪਣੇ ਹੱਥ ਦੇ ਵਿੱਚ ਰੱਖੀਆਂ ਹੋਈਆਂ ਨੇ। ਹੋਰ ਕੀ ਕੁਝ ਕਹਿਣਾ ਸੀ Bibi Jagir Kaur ਹੋਰਾਂ ਦਾ, ਆਓ ਸੁਣਦੇ ਹਾਂ।
ਸਾਡੇ ਨਾਲ Bibi Jagir Kaur ਜੁੜ ਚੁੱਕੇ ਨੇ। ਬੀਬੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਬੀਬੀ ਜੀ, ਕੱਲ ਪੇਸ਼ ਹੋ ਗਏ ਨੇ ਸੁਖਬੀਰ ਸਿੰਘ ਬਾਦਲ ਹਰੀ Akal Takht ਸਾਹਿਬ ਅੱਗੇ, ਤੇ ਪਰ ਨਾ ਤਾਂ ਮੀਡੀਆ ਨਾਲ ਕੋਈ ਗੱਲ ਕੀਤੀ ਤੇ ਲਿਫਾਫਾ ਬੰਦ ਚਿੱਠੀ ਦੇ ਦਿੱਤੀ, ਤੇ ਕੀ ਕਹਿਣਾ ਚਾਹੁੰਦੇ ਇਸ ਤੇ ਤੁਸੀਂ ਕੀ ਵਿਚਾਰ ਰੱਖਦੇ ਹੋ?
ਦੇਖੋ, ਇਸ ਤਰ੍ਹਾਂ ਹੁੰਦਾ ਜਦੋਂ ਸ੍ਰੀ Akal Takht ਸਾਹਿਬ ਦੇ ਉੱਤੇ ਬੁਲਾਇਆ ਜਾਵੇ ਕਿਸੇ ਨੂੰ ਸਪਸ਼ਟੀਕਰਨ ਵਾਸਤੇ, ਉਹਨੇ ਲਿਖਤੀ ਰੂਪ ਵਿੱਚ ਹੀ ਸਪਸ਼ਟੀਕਰਨ ਦੇਣਾ ਹੁੰਦਾ।
ਜੀ, ਜੀ,
ਬਹੁਤ ਚੰਗਾ ਕੀਤਾ, ਕਿਉਂਕਿ ਹਰ ਸਿੱਖ ਦਾ ਫਰਜ਼ ਬਣਦਾ ਕਿ ਉਸ ਸਰਵਉੱਚ ਅਦਾਲਤ ਵਿੱਚ ਜਾ ਕੇ ਆਪਣਾ ਸਿਰ ਝੁਕਾਵੇ ਤੇ ਆਪਣਾ ਜਿਹੜਾ ਸਪਸ਼ਟੀਕਰਨ ਦੇਵੇ। ਤੇ ਉਹਨਾਂ ਲਿਖਤੀ ਰੂਪ ਚ ਸਪਸ਼ਟੀਕਰਨ ਦੇ ਦਿੱਤਾ। ਇਹ ਹੁਣ ਸਿੰਘ ਸਾਹਿਬ ਜਦੋਂ ਬੈਠਣਗੇ, ਲਿਫਾਫੇ 'ਚ ਖੋਲਣਗੇ, ਉਹ ਤੇ ਵਿਚਾਰ ਕਰਨਗੇ, ਫਿਰ ਇਹ ਅਗਲੀ ਜਿਹੜੀ ਕਾਰਵਾਈ ਕਰਨਗੇ। ਇਹ ਇੱਕ ਮਰਿਆਦਾ ਤੇ ਇਹਦੇ ਅਨੁਸਾਰ ਹੀ ਉਹਨਾਂ ਨੂੰ ਚੱਲਣਾ ਪੈਣਾ।
ਜੀ ਬੀਬੀ ਜੀ, ਕਿਸ ਤਰ੍ਹਾਂ ਦੇ ਫੈਸਲੇ ਦੀ ਉਮੀਦ ਕੀਤੀ ਜਾ ਰਹੀ ਹੈ ਜਥੇਦਾਰ ਸਾਹਿਬ ਹੋਰਾਂ ਤੋਂ?
ਦੇਖੋ ਜੀ, ਮੈਂ ਤੇ ਇਹ ਅਰਦਾਸ ਹੀ ਕਰਦੀ ਹਾਂ ਕਿ ਸਿੰਘ ਸਾਹਿਬ ਬਿਲਕੁਲ ਗੁਰੂ ਸਾਹਿਬ ਜੀ ਦੇ ਉਸ ਮਹਾਨ ਪਵਿੱਤਰ ਸਥਾਨ ਦੀ ਮਰਿਆਦਾ ਨੂੰ ਪੂਰਾ ਬਣਾਈ ਰੱਖਣਗੇ।
ਜੀ ਜੀ ਸੋ ਬੀਬੀ ਜੀ, ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇੱਕ ਵਾਰ ਸਾਰੀ Akali Dal ਬੈਠ ਕੇ ਵਿਚਾਰ ਵਟਾਂਦਰੇ ਕਰ ਲਵੇ, ਜੇ ਕੋਈ ਹੱਲ ਨਿਕਲਦਾ ਹੈ ਤਾਂ ਹੱਲ ਕੱਢਿਆ ਜਾਵੇ।
ਨਹੀਂ, ਇਹਦੇ ਨਾਲ Akali Dal ਦਾ ਇਕੱਲੇ ਦਾ ਸਵਾਲ ਨਹੀਂ ਹੈ, ਇਹ ਸਿੱਖ ਕੌਮ ਦੀਆਂ ਭਾਵਨਾਵਾਂ ਦਾ ਸਵਾਲ ਹੈ ਇਹਦੇ ਨਾਲ ਪੰਥ ਦੀ ਜਿਹੜੀ ਪੰਥਕ ਪੰਥ ਦੀ ਜਿਹੜੀ ਭਾਵਨਾ ਨਾ ਜੀ, ਉਹ ਸਾਰਿਆਂ ਦੀ ਹਰਟ ਹੋਈ ਹੈ, ਉਹਨੂੰ ਸਕੂਨ ਕਿੱਦਾਂ ਮਿਲੇ Akali Dal ਦੇ ਇਕੱਲੇ ਵਰਕਰ ਤੇ ਨਾਲ ਹੀ ਇਕੱਠੇ ਨੇ ਸਾਰੇ ਤੁਰੇ ਫਿਰਦੇ ਠੀਕ ਹੈ ਜੀ।
ਜੀ। ਜੀ। ਜੀ।
ਪਰ ਜਿਹੜੀ ਜਿਹੜੀ ਸਾਡੇ ਸੰਗਤ ਟੁੱਟ ਗਈ ਹੈ ਸਾਡੇ ਨਾਲੋਂ, ਉਹਨਾਂ ਦੀ ਭਾਵਨਾ ਨੂੰ ਕਿੱਦਾਂ ਅਸੀਂ ਸਕੂਨ ਦੇ ਸਕਦੇ ਹਾਂ, ਕਿਵੇਂ ਅਸੀਂ ਉਹਨਾਂ ਦਾ ਭਰੋਸਾ ਜਿੱਤ ਸਕਦੇ ਹਾਂ, ਗੱਲ ਤੇ ਆਹ ਸਾਰੀ ਹੈ।
ਜੀ ਬੀਬੀ ਜੀ, Core Committee ਵੀ ਬੀਤੇ ਦਿਨ ਭੰਗ ਕਰ ਦਿੱਤੀ ਗਈ ਸੀ, ਤੇ ਉਸ ਤੋਂ ਬਾਅਦ ਕੀ ਲੱਗਦਾ ਹੈ ਕਿ ਇਹ ਸਾਰੇ ਕੁਝ ਜੋ ਫੈਸਲੇ ਲਏ ਜਾ ਰਹੇ ਨੇ ਅਚਨਚੇਤ, ਉਸ ਦਾ ਕੀ ਅਸਰ ਪੈ ਸਕਦਾ ਹੈ?
ਤੇ ਤੁਸੀਂ ਇੱਕ ਹਿਸਾਬ ਲਾਓ ਵੀ Core Committee ਨੂੰ ਭੰਗ ਕਰਨ ਦੀ ਲੋੜ ਕੀ ਸੀ, ਜਦੋਂ ਕਿ ਹੁਣੇ ਇਹਨਾਂ ਨੇ ਇੱਕ ਸਾਲ ਦੇ ਵਿੱਚ ਵਿੱਚ ਹੀ ਨੋਮੀਨੇਟ ਕੀਤੀ ਹੋਈ ਹੈ। ਪਹਿਲਾਂ ਸਾਰਾ ਸਟਰਕਚਰ ਭੰਗ ਕੀਤਾ ਸੀਗਾ, ਫਿਰ ਨੋਮੀਨੇਟ ਕਰ ਦਿੱਤਾ, ਅਹੁਦੇਦਾਰ ਕਰ ਦਿੱਤੇ। ਵਰਕਿੰਗ ਕਮੇਟੀ ਦੀ ਇਹਨਾਂ ਨੇ ਮੀਟਿੰਗ ਬੁਲਾਈ ਨਹੀਂ, ਦੱਸਣ ਕਿਹੜਾ ਮਤਾ ਪਾਇਆ ਸੀ, ਸਾਨੂੰ ਤੇ ਬੁਲਾਇਆ ਨਹੀਂ, ਅਸੀਂ ਵੀ ਵਰਕਿੰਗ ਕਮੇਟੀ 'ਚ ਹੈ ਸਾਨੂੰ ਤਾਂ ਕਿਸੇ ਨੇ ਬੁਲਾਇਆ ਨਹੀਂ ਸੋ ਇਹ ਆਪ ਹੁਦਰੀਆਂ ਕਰਨ ਕਰਕੇ ਹੀ ਤੇ ਸਾਡੀ ਪਾਰਟੀ ਦਾ ਨੁਕਸਾਨ ਹੋਇਆ।
ਜੀ, ਜੀ।
ਜਦੋਂ ਜੀ ਕਰਦਾ ਇਹ ਕੈਂਸਲ ਕਰ ਦਿੰਦੇ ਆ, ਜੀ ਕਰਦਾ ਇਹ ਬੰਦੇ ਨੂੰ ਬਾਹਰ ਕੱਢ ਦਿੰਦੇ ਆ, ਜੀ ਕਰਦਾ ਇਹ ਬੰਦੇ ਦਾ ਐਲਾਨ ਕਰ ਦਿੰਦੇ ਆ, ਜੀ ਕਰਦਾ ਇਹ ਭੰਗ ਕਰ ਦਿੰਦੇ ਆ, ਜੀ ਕਰਦਾ ਨੋਮੀਨੇਟ ਕਰ ਦਿੰਦੇ ਆ। ਜਦੋਂ ਪਾਵਰਾਂ ਹੀ ਸਾਰੀਆਂ ਇੱਕ ਕੰਪਨੀ ਦੀਆਂ ਕੰਪਨੀ ਦੀ ਤਰ੍ਹਾਂ ਉਹਨਾਂ ਨੇ ਆਪਣੇ ਕੋਲ ਰੱਖੀਆਂ ਹੋਈਆਂ, ਤੇ ਫਿਰ ਪਾਰਟੀ ਕਿੱਥੇ ਹੈ?
ਜੀ।
ਸ਼੍ਰੋਮਣੀ Akali ਦਲ ਤੇ ਹੈ ਹੀ ਨਹੀਂ ਉਹ ਤੇ ਹੁਣ ਇੱਕ ਕੰਪਨੀ ਹੈ ਬਸ ਬਾਦਲ ਪਰਿਵਾਰ ਕੰਪਨੀ, ਤਾਂ ਹੀ ਮਰਜ਼ੀ ਹੁੰਦੀ ਹੈ ਜੀ।
ਜੀ। ਜੀ, ਜੀ ਜੀ ਸੋ ਬੀਬੀ ਜੀ, ਜੇ ਅਜਿਹਾ ਹੋ ਜਾਵੇ ਕਿ ਸ੍ਰੀ Akal Takht ਸਾਹਿਬ ਦੇ ਜਿਹੜੇ ਜਥੇਦਾਰ ਨੇ, ਸਾਰੇ ਸਿੰਘ ਸਾਹਿਬਾਨ ਮੀਟਿੰਗ ਕਰਦੇ ਨੇ ਤੇ ਜੇ ਫੈਸਲਾ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਹੱਕ ਵਿੱਚ ਆ ਜਾਂਦਾ ਤੇ ਫਿਰ ਇਸ ਤੋਂ ਬਾਅਦ ਫਿਰ ਅਗਲਾ ਕਦਮ ਕੀ ਹੋਵੇਗਾ?
ਉਹ ਕਿਹੜੀ ਜੀ, ਉਹ ਕੋਰਟ ਜਿਹੜਾ ਕਤਲ ਦਾ ਮਾਫ ਕਰਨਾ ਜਾਂ ਕੁਝ ਕਰਨਾ ਹੈ, ਉਹ ਤੇ ਉਹਨਾਂ ਨੇ ਭਾਵਨਾਵਾਂ ਦੇਖਣੀਆਂ ਕੌਮ ਦੀਆਂ ਠੀਕ ਹੈ ਜੀ।
ਜੀ।
ਉਹ ਕਿਸ ਤਰੀਕੇ ਨਾਲ ਫੈਸਲਾ ਕਰਦਾ, ਉਹ ਮਰਿਆਦਾ ਜਿਹੜੀ ਉਹਨਾਂ ਨੇ ਦੇਖਣੀ ਸ਼੍ਰੀ Akal Takht ਸਾਹਿਬ ਦੀ, ਸਿਧਾਂਤਕ ਤੌਰ ਤੇ ਫੈਸਲਾ ਕਰਨਾ ਹੁੰਦਾ ਹੈ ਇਹ ਬਾਕੀ ਜਿਹੜੀ ਗੱਲ ਹੈਗੀ ਹੈ ਸਾਡੀ ਪਾਰਟੀ ਦੀ ਰਾਜਨੀਤੀ ਦੀ ਗੱਲ ਜਾਂ ਵਿਖਰੇਵਿਆਂ ਦੀ ਗੱਲ, ਉਹ ਕੱਲਾ ਇਸ ਕਰਕੇ ਨਹੀਂ ਹੈ, ਉਹ ਤੇ ਇਹ ਹੈਗਾ ਕਿ ਸਾਡਾ ਸਿਧਾਂਤਕ ਤੌਰ ਦੇ ਉੱਤੇ ਬਹੁਤ ਵੱਡੀਆਂ ਗਲਤੀਆਂ ਕਰਦੇ ਨੇ, ਪ੍ਰਧਾਨ ਜੀ ਨੂੰ ਪ੍ਰਧਾਨਗੀ ਚਲਾਉਣੀ ਨਹੀਂ ਆ ਰਹੀ ਕੇਵਲ ਪੈਸੇ ਦੇ ਗਰੂਰ ਵਿੱਚ ਨਹੀਂ ਬੰਦਾ ਪਾਰਟੀ ਚਲਾ ਸਕਦਾ, ਇਹਦੇ ਲਈ ਹਾਰਡ ਵਰਕ ਦੀ ਲੋੜ ਹੈ।
ਜੀ ਜੀ। ਜੀ, ਜੀ।
ਇਹਨੂੰ ਪੰਥਕ ਤੌਰ ਦੇ ਉੱਤੇ ਉਹਦੀ ਸ਼ੈਲੀ, ਉਹਦੀ ਬੋਲੀ, ਉਹਦੀ ਰਹਿਣੀ, ਉਹਦੀ ਕਥਨੀ ਕਰਨੀ, ਉਹ ਸਾਰਾ ਕੁਝ ਦੇਖਣਾ ਪੈਂਦਾ
ਜੀ ਜੀ। ਸੋ ਬੀਬੀ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਵਾਸਤੇ,
ਮਿਹਰਬਾਨੀ ਜੀ।
ਸੋ ਵੇਖਣਾ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਕਦੋਂ ਹੁੰਦੀ ਹੈ ਤੇ ਉਸ ਮੀਟਿੰਗ ਦੇ ਵਿੱਚ ਕੀ ਅਹਿਮ ਫੈਸਲੇ ਲਏ ਜਾਂਦੇ ਨੇ। ਕੈਮਰਾਮੈਨ ਸ਼ੰਕਰ ਦੇ ਨਾਲ ਮੈਨੂੰ ਦਿਓ ਇਜਾਜ਼ਤ, ਬਣੇ ਰਹੋ ਸਾਡੇ ਨਾਲ D five channel Punjabi ਤੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।